ਤਾਂ ਵੇਖੋ, ਫੁਕਰੀਆਂ ਮਾਰ ਰਹੇ ਇਸ ਮੁੰਡੇ ਦੀ, ਹਵਾ ਕਰ ਰਹੇ ਇਸ ਮੁੰਡੇ ਦੀ ਕਿਵੇਂ ਹਵਾ ਟਾਈਟ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਜਿਹੜੀਆਂ ਕਿ ਪੰਜਾਬ ਦੇ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ। ਜਲੰਧਰ ਦੇ ਵਿੱਚ ਜਿਵੇਂ ਕਿ ਆਮ ਵੇਖਣ ਨੂੰ ਮਿਲਦਾ ਹੈ, ਜਿਹੜੇ ਨੌਜਵਾਨ ਮੁੰਡੇ ਹੁੰਦੇ ਨੇ, ਸਕੂਲਾਂ ਦੇ ਬਾਹਰ, ਕਾਲਜਾਂ ਦੇ ਬਾਹਰ ਅਕਸਰ ਗੇੜੀਆਂ ਮਾਰਦੇ ਹੋਏ ਨਜ਼ਰ ਆਉਂਦੇ ਨੇ। ਆ ਜਿਹੜਾ ਮੁੰਡਾ ਹੁੰਦਾ ਆ ਵੀ ਆਪਣੀ thar ਗੱਡੀ ਦੇ ਉੱਤੇ ਗੇੜੀਆਂ ਮਾਰ ਰਿਹਾ ਹੁੰਦਾ, ਜਦੋਂ police ਆ ਕੇ ਇਸ ਨੂੰ ਮੌਕੇ ਤੇ ਕਾਬੂ ਕਰ ਲੈਂਦੀ, ਕਿਉਂਕਿ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਸਨੇ ਆਪਣੀ ਗੱਡੀ ਦੇ ਮੂਹਰੇ ਨੰਬਰ ਪਲੇਟ ਦੀ ਜਗ੍ਹਾ ਜੋ ਹੈ ਅੱਗੇ ਨਾਗਣੀ 82 ਲਿਖਵਾਇਆ ਹੁੰਦਾ। ਨਾਲ ਹੀ ਪੂਰੀ thar ਗੱਡੀ ਤੁਸੀਂ ਵੇਖੋ, ਕਾਲੀਆਂ ਫਿਲਮਾਂ ਦੇ ਨਾਲ ਜੋ ਹੈ ਉਸ ਨੂੰ ਕਵਰ ਕੀਤਾ ਹੋਇਆ ਤੇ police ਵੀ ਜੋ ਹੈ ਹੁਣ ਮੋਟਾ ਚਲਾਨ ਕਰ ਦਿੰਦੀ ਹੈ ਇਸ ਅਮੀਰ ਘਰ ਦੀ ਵਿਗੜੀ ਹੋਈ ਔਲਾਦ ਦਾ। ਜੀ ਹਾਂ, police ਵੱਲੋਂ ਇਸ ਮੁੰਡੇ ਦਾ ਮੋਟਾ ਚਲਾਨ ਕੱਟਿਆ ਜਾਂਦਾ ਤੇ ਨਾਲ ਹੀ ਮੁੰਡੇ ਨੂੰ ਮਾਫੀ ਮੰਗਦੇ ਹੋਏ ਵੀ ਅਸੀਂ ਵੇਖ ਸਕਦੇ ਹਾਂ। ਤੇ ਜੋ police ਹੁੰਦੀ ਹੈ, ਉਹ thar ਗੱਡੀ ਨੂੰ ਥਾਣੇ ਵਿੱਚ ਲੈ ਜਾਂਦੀ ਹੈ ਤੇ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੰਦੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਵੇਖ ਵੀ ਸਕਦੇ ਹੋ, thar ਦੇ ਨੰਬਰ ਪਲੇਟ ਦੇ ਅੱਗੇ ਨਾਗਣੀ ਲਿਖਵਾਇਆ ਹੋਇਆ ਸੀ। ਤੇ ਜੇਕਰ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਟ੍ਰੈਫਿਕ police ਤੇ ਨਗਰ ਨਿਗਮ ਦੀ ਟੀਮ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਾਰਵਾਈ ਜਲੰਧਰ ਦੇ ਮਾਡਲ ਟਾਊਨ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੀਤੀ ਗਈ। ਉੱਥੇ ਹੀ ਦੂਜੇ ਪਾਸੇ ਨਿਗਮ ਦੀ ਟੀਮ ਨੇ ਦੁਕਾਨਾਂ ਦੇ ਬਾਹਰ ਵੀ ਨਜਾਇਜ਼ ਤੌਰ ਦੇ ਉੱਤੇ ਜੋ ਬੋਰਡ ਲੱਗੇ ਹੋਏ ਨੇ, ਉਹਨਾਂ ਨੂੰ ਹਟਾ ਦਿੱਤਾ। ਇੱਥੇ ਦੱਸ ਦਈਏ ਕਿ ਇਸ ਦੌਰਾਨ ਕੁਝ ਲੋਕਾਂ ਦੀ ਨਿਗਮ ਟੀਮ ਤੇ police ਟ੍ਰੈਫਿਕ ਟੀਮ ਦੇ ਨਾਲ ਬਹਿਸ ਵੀ ਹੋਈ ਸੀ, ਪਰ ਇਹ ਉਹਨਾਂ ਦਾ ਕਸੂਰ ਸੀ, ਇਸ ਲਈ ਜ਼ਿਆਦਾ ਕੁਝ ਨਹੀਂ ਕਹਿ ਸਕੇ। ਤੇ ਸ਼ਹਿਰ ਵਿੱਚ ਵੱਧਦੀ ਟ੍ਰੈਫਿਕ ਦੀ ਸਮੱਸਿਆ ਦੇ ਮੱਦੇਨਜ਼ਰ ਇਹ ਕਾਰਵਾਈ ਕੀਤੀ ਗਈ ਤਾਂ ਜੋ ਸ਼ਹਿਰ ਦੇ ਵਿੱਚ ਆਵਾਜਾਈ ਜੋ ਹੈ ਉਸ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਉੱਥੇ ਹੀ ਅੱਜ ਜਿਹੜੀ ਤਸਵੀਰ ਹੈ, ਇਹ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਮੁੰਡੇ ਦੀ thar ਗੱਡੀ ਨੂੰ police ਕਾਬੂ ਕਰ ਲੈਂਦੀ ਹੈ, ਉਸ ਨੂੰ ਥਾਣੇ ਲੈ ਜਾਂਦੀ ਹੈ। ਉਸ ਤੋਂ ਬਾਅਦ ਮੋਟਾ ਖਾਸਾ ਚਲਾਨ ਜੋ ਹੈ ਇਸ ਮੁੰਡੇ ਦਾ ਕੱਟਿਆ ਜਾਂਦਾ ਹੈ।
ਅੱਜ ਸਾਡੀ ਤਹਿ ਬਜ਼ਾਰੀ ਟੀਮ ਕਾਰਪੋਰੇਸ਼ਨ ਦੀ ਔਰ ਟ੍ਰੈਫਿਕ police ਵੱਲੋਂ ਮਾਡਲ ਟਾਊਨ ਵਿੱਚ ਮਿਸ਼ਨ ਚਲਾਇਆ ਗਿਆ, ਜਿਹਦੇ ਵਿੱਚ ਟੈਂਪਰੇਰੀ ਇਨਕਰੋਚਮੈਂਟ ਨੂੰ ਲੈ ਕੇ ਤੇ ਟ੍ਰੈਫਿਕ ਨੂੰ ਲੈ ਕੇ ਕਾਫੀ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਤੇ ਜਿਹੜੇ ਲੋਕਾਂ ਨੇ ਨਜਾਇਜ਼ ਫੁੱਟਪਾਥਾਂ ਤੇ ਕਬਜ਼ੇ ਔਰ ਫਿਕਸ ਹੋਰਡਿੰਗ ਲਵਾਏ ਸੀਗੇ, ਉਹ ਵੀ ਕ੍ਰੇਨ ਦੇ ਥਰੂ ਅਸੀਂ ਉੱਥੋਂ ਪਟਵਾਏ।
ਜੀ, ਇਹ ਜਦੋਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਸ ਜਗ੍ਹਾ ਤੇ ਅੱਡੇ ਲੱਗ ਜਾਂਦੇ ਹਨ, ਤੇ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਕਿਹੜਾ ਅਪੀਲ ਕੀਤਾ ਜਾਂਦਾ ਹੈ?
ਦੇਖੋ ਜੀ, ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਕੱਲੇ ਸਰਕਾਰੀ ਕਰਮਚਾਰੀ ਹੀ ਨਹੀਂ, ਸਗੋਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਦਿਓ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਉਹਨੂੰ ਹੱਲ ਕਰ ਸਕੀਏ, ਕਿ ਜਿਹੜੇ ਤੁਸੀਂ ਕਬਜ਼ੇ ਕੀਤੇ ਪਏ ਆ ਸੜਕਾਂ ਦੇ ਨਜਾਇਜ਼, ਉਹ ਨਾ ਕੀਤੇ ਜਾਣ। ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜੇ ਆਪਾਂ ਰਲ ਮਿਲ ਕੇ ਇਹਨੂੰ ਸਹੀ ਤਰੀਕੇ ਨਾਲ ਚਲਾਵਾਂਗੇ ਤੇ ਸ਼ਹਿਰ ਥੋੜ੍ਹਾ ਵਧੀਆ ਤੇ ਟ੍ਰੈਫਿਕ ਮੁਕਤ ਹੋਵੇਗਾ।
ਤੇ ਸਾਂਝਾ ਆਪਰੇਸ਼ਨ ਤੁਹਾਡੇ ਟ੍ਰੈਫਿਕ police ਵੱਲੋਂ ਔਰ ਤਹਿ ਬਜ਼ਾਰੀ ਵੱਲੋਂ ਕਿਹੜਾ ਕਾਰਵਾਈ ਆ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਦੁਕਾਨਦਾਰਾਂ ਦੇ ਬਾਹਰ ਜੋ ਕਬਜ਼ੇ ਕੀਤੇ ਹੋਏ ਨੇ, ਉਸ ਦੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ?
ਬਿਲਕੁਲ ਠੀਕ ਹੈ ਜੀ। ਅੱਜ ਸਾਡੀ ਜਿਹੜੀ ਇਹ ਮੁਹਿੰਮ ਸੀਗੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ, ਜਿਸ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਪ੍ਰੋਬਲਮ ਆਉਂਦੀ ਹੈ, ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥ ਨੂੰ ਕਵਰ ਕੀਤਾ ਹੈ, ਫੁੱਟਪਾਥ ਤੋਂ ਬਾਅਦ ਦਾ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇਹੜੀਆਂ ਲਾ ਕੇ, ਟਾਂਗੇ ਖੜ੍ਹੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ। ਉਹ ਸਾਰੀ ਜਿਹੜੀ ਇਨਕਰੋਚਮੈਂਟ ਹੈਗੀ ਆ, ਮਸੰਦ ਚੌਂਕ ਤੋਂ ਲੈ ਕੇ ਮੈਨਪੁਰ ਚੌਂਕ ਤੇ ਲਤੀਫਪੁਰੇ ਤੋਂ ਲੈ ਕੇ ਮਾਡਲ ਟਾਊਨ ਤੱਕ ਅਸੀਂ ਉਹ ਸਾਰੀ ਅਸੀਂ ਹਟਾਈ ਹੈ with the help of ਤਹਿਬਜ਼ਾਰੀ, ਉਹਨਾਂ ਦੇ ਇੰਸਪੈਕਟਰ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸਾਡੇ ਨਾਲ ਹੈਗੀ ਹੈ, ਤੇ ਅਸੀਂ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਚੱਕ ਲਿਆ ਉਹ ਠੀਕ ਹੈ, ਜਿਹੜੇ ਨਹੀਂ ਹੈ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਨੇ ਰਿਟੇਨ ਕੀਤਾ ਹੈ ਤੇ ਇਹਨਾਂ ਦੇ ਹੁਣ ਨੋਟਿਸ ਇਸ਼ੂ ਕੀਤੇ ਹੈਗੇ ਨੇ ਤੇ ਇਹ ਜਿਹੜੀ ਮੁਹਿੰਮ ਸਾਡੀ ਅੱਜ ਕੀਤੀ ਹੈ, ਇਹ ਇਸੇ ਤਰ੍ਹਾਂ ਚੱਲਦੀ ਰਹੇਗੀ ਸਾਡੀ।
ਇਹ ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ, ਕਿਹੜੇ ਉਹ ਨਜਾਇਜ਼ ਕਿਹੜੇ ਗਏ ਨੇ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਿਹੜੀ ਹੈ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਜਿਹੜੇ ਪੱਕੇ ਪੋਲ ਲੱਗੇ ਹੋਏ ਸੀ, ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ, ਉਹਨਾਂ ਦੀ ਤਹਿਬਜ਼ਾਰੀ ਵਾਲੀ ਮਸ਼ੀਨ ਸੀ, ਉਹਦੇ ਨਾਲ ਅਸੀਂ ਉਹਨੂੰ ਸਾਰੇ ਜਿਹਨੇ ਪੋਲ ਹੈ ਪੱਟ ਕੇ ਤੇ ਤੁਸੀਂ ਦੇਖ ਸਕਦੇ ਆ ਟਰੱਕਾਂ ਦੇ ਵਿੱਚ ਜਿਹੜੇ ਭਰੇ ਹੋਏ ਨੇ ਕੈਂਟਰ, ਇਹ ਸਾਰੇ ਅਸੀਂ ਲੱਦ ਕੇ ਤੇ ਲੈ ਕੇ ਜਾ ਰਹੇ ਹਾਂ। ਕੋਈ ਵੀ ਇਨਕਰੋਚਮੈਂਟ ਜਿਹੜੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ, ਬਜ਼ੁਰਗਾਂ ਲਈ, ਮਾਤਾ ਲਈ, ਬੱਚਿਆਂ ਲਈ, ਉਹ ਜਿਹੜੀ ਹੈ ਫੁੱਟਪਾਥ ਦਾ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਰਹੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਫਿਰ ਵੀ ਦੁਕਾਨਦਾਰ ਕਿਹੜੇ ਉਹ ਫਿਰ ਬਾਹਰ ਵਾਪਸ ਜਦੋਂ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ, ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਕਿਹੜਾ ਕੀਤਾ ਜਾਏਗਾ?
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ, ਸਾਰੇ ਦੁਕਾਨਦਾਰ ਭਰਾ ਨੇ ਸਾਡੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਆ, ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚੱਲੇ ਹਾਂ, ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ, ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ, ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪਏਗੀ। ਆਪਣੇ ਦੁਕਾਨ ਆਪਣੀ ਜਗ੍ਹਾ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ, ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ, ਕਾਰਪੋਰੇਸ਼ਨ ਦੀ ਜਗ੍ਹਾ, ਸਰਕਾਰੀ ਜਗ੍ਹਾ ਦੇ ਵਿੱਚ ਇਨਕਰੋਚਮੈਂਟ ਕਰਕੇ ਕਰ ਸਕਦੇ ਹੈਗੇ ਆ।